मेरे और दोस्त मित्र जिन पहली बार मैं गुड़ी डंडा खेलिया किला खेलिया शरारत की मजा चारे मेरे सारे चाचे ताए चाचिया ताइया भाबिया भैनता छोटी भतीजिया ਫਤੀ ਜੀ ਵੀ ਆ ਗਏ ਮੈਨੂੰ ਬੜੀ ਖੁਸ਼ੀ ਹੈ ਅੱਜ ਬੜੀ देर बाद ਮੈਂ ਥੋੜੀ ਥੋੜੀ ਆਇਆ ਨੂੰ ਪਤਾ ਮੈਂ ਕਦੇ ਬੋਟਾ ਮੰਗਣੀ ਆਉਂਦਾ ਉਹ ਕਿ ਜੇ ਸਪਿੰਟ ਚ ਬੋਟਾ ਮੰਗਣੀਆਂ ਪੈ ਗਈਆਂ ਫਿਰ ਹੋਰ ਕਿਤੋਂ ਵੀ ਕਰਾਂਗੇ ਤਨਾ ਇੱਥੇੋਂ ਨਾ ਨਾ ਆ ਕੇ ਤੁਹਾਨੂੰ ਇਹ ਕਹਿਣਾ ਉਹਨਾਂ ਕੇ ਆਪਣਾ ਜੋ ਨਿਸ਼ਾਨ ਆ ਹੈ ਤੁਸੀਂ ਮੇਰੇ ਵਾਸਤੇ ਵੋਟਾਂ ਮੰਗਦੇ ਹੋ ਤੇ ਇਹ ਇੱਕ ਖੂਬੀ ਹੈ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦੀ ਹੈ ਇੱਕ ਪਿੰਡ ਸਤੋਜ ਹੈ ਜਿੱਥੇ ਲੀਡਰ ਜਿਹੜਾ ਉਹ ਵੋਟਾਂ ਨਹੀਂ ਮੰਗਦਾ ਲੋਕ ਉਹਦੇ ਵਾਸਤੇ ਮੋਟਾ ਮੰਗਦੇ ਹਰੇਕ ਕਦੇ ਹੋਊਗਾ ਵੀ ਨਹੀਂ ਕਿ ਮੈਂ ਪਿੰਡ ਨੂੰ ਕਿਸੇ ਤਰ੍ਹਾਂੇ ਚੰੰਦਾ ਜਾਂ ਪਿੰਡ ਵਿੱਚ ਮੈਂ ਕੋਈ ਕਿਸੇ ਨੂੰ ਦੁੱਖ ਸੋਪੂਵੇ ਮੈਂ ਜਾਵਾਂ ਨਾ ਜਾਂ ਕੋਈ ਪੱਖਪਾਤ ਕਰਾਂ ਮੇਰੇ ਬਜ਼ੁਰਗ ਬੈਠੇ ਨੇ ਐਸੇ ਐਸੇ ਜਗ੍ਹਾ ਤੇ ਬਹੁਤ ਵਾਰੀ ਮੈਂ ਪੰਚਾਇਤ ਚ ਵੀ ਆਇਆ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਵੀ ਆਇਆ ਜਦੋਂ ਮੈਂ ਕਲਾਕਾਰ ਹੁੰਦਾ ਸੀ ਮੈਂ ਉਦੋਂ ਵੀ ਆਇਆ ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਕਿਰਪਾ ਕੀਤੀ ਕੇ ਪਾ ਪੰਜਾਬ ਦੇ ਮੁੱਖ ਮੰਤਰੀ ਬਣਾਤੇ ਮੈਂ ਉਦੋਂ ਵੀ ਇੱਥੇ आया पर आया में तिन्ने चारे बारी थोड़ा बहुत तो भी जब बन के आया मैं कोई मुख्यमंत्री बन के जब कोई कलाकार बन के जब कोई बड़ा बन के नहीं आया मैं थोड़े तो थो छोटा बन के आया और रहूंगा भी छोटा वो जाति सिंह जी बैठे हैं गट्टो कह रहे हैं आप प्यार ना सामने उनका तो बेटा बैठा है जगरूप बैठा है ਮਿੰਦੀ ਬੈਠਾ ਗੁਰਜੰਟ ਬੈਠਾ ਮੇਵਾ ਬੈਠਾ ਰਣਜੀਤ ਬੈਠਾ ਸੂਬੇਦਾਰ ਆ ਮੈਂ ਕਿਨੂੰ ਨਹੀਂ ਜਾਣਦਾ ਸ਼ਾਇਦ ਇਹਨਾਂ ਨੂੰ ਖੁਦ ਨੂੰ ਲੱਗਦਾ ਹੋਣਾ ਸ਼ਾਇਦ ਮੈਂ ਭੁੱਲ ਗਿਆ ਪਰ ਮੈਨੂੰ ਨਹੀਂ ਤੁਸੀਂ ਕਦੇ ਭੁੱਲ ਸਕਿਆ ਚਾਚੀਆਂ ਤਾਈਆਂ ਮੈਂ ਤੇ ਹੋਰੀ ਬਲੌਰ ਹੋਰੀ ਰੋਹੀ ਹੋਰੀ ਮੈਨੂੰ ਕਦੇ ਨਹੀਂ ਭੁੱਲੋ ਭੋਲੂਰੀ ਮਾਰਕਟ ਹੋ ਰਹੀ ਟਹਿਲੇ ਹੋ ਰਹੀ ਅਰੇ ਭੋਲੇ ਪਹਿਲਾਂ ਚੱਲੋ ਮੈਂ ਕੈਸ ਦਾ ਖੁੱਸਦਾ ਜਿਆਦਾ ਨਾ ਲੈ ਲੈਂਦਾ ਸੀ ਹਾਂ ਮੈਨੂੰ ਥੋੜਾ ਜਿਹਾ ਮੌਕਾ ਪਾਸਾ ਨਹੀਂ ਮਿਲਦਾ ਪਰ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਭੁੱਲ ਗਿਆ ਅੱਜ ਪਿੰਡ ਨਾਲ ਪਿੰਡ ਤੋਂ ਬਾਹਰਲੇ ਵੀ ਆਏ ਹੋਏ ਬਾਦਰ ਖੜਾ ਤੇ ਮੈਂ ਤੜਾ ਮੁੰਡਾ ਕੰਨਾ ਪੜਦਾ ਹੁੰਦਾ ਤਸਵੀਰ ਮੈਂ ਵੀ ਪੜਦਾ ਹਾਂ ਕਰਨਾ ਮਿਸਤਰੀਆਂ ਦੇ 12 ਖੜਾ ਪੱਕੜ ਚਲੋ ਦੁਨੀਆ ਨਹੀਂ ਗਿਆ ਨੇਤੀ ਦਰਸ਼ਨ ਚਰਨਾ ਸਾਰੇ ਦਾ ਘਰ ਦੀ ਦੀਵਾ ਇਹਨਾਂ ਦੇ ਕਿਤੇ ਹੋਈਆਂ ਮੈਂ ਤਾਂ ਕਰੰਡੀਆਂ ਫੜ ਫੜ ਕੇ 3 ਇੱਕ ਦਾ 4 ਇੱਕ ਦਾ ਮਸਾਲਾ ਆਪ ਰਵਾਉਂਦਾ ਰਿਹਾ ਮੈਨੂੰ ਕੁਝ ਨਹੀਂ ਪੁੱੰਡਾ ਤਾ ਮੈਨੂੰ ਬੜੀ ਖੁਸ਼ੀ ਹੋਈ ਅੱਜ ਕਿ ਕਦੇ ਇਹ ਪੰਜਾਬ ਦਾ ਮੁੱਖ ਮੰਤਰੀ ਆਉਂਦਾ ਨਹੀਂ ਹੁੰਦਾ ਉਹਦੇ ਬਿੱਟ ਇਹ ਤੁਹਾਨੂੰ ਪਹਿਲਾਂ ਵਾਲੇ ਦੇਖ ਲਿਓ ਉਹ ਕਦੇ ਨਹੀਂ ਹਿੱਸਾ ਲੈਂਦੇ ਪਿੰਡਾਂ 'ਚ ਉਹ ਕਹਿੰਦੇ ਮਰਨ ਖੱਪਣ ਆਪਾਂ ਨੇ ਕਿਲਣਾ ਆਪਾਂ ਦਾ ਬਹੁਤ ਵੱਡੇ ਬਣ ਗਏ ਆਪਾਂ ਨੇ ਕਿਲਣਾ ਪਰ ਮੈਨੂੰ ਫਿਕਰ ਇਸ ਗੱਲ ਦਾ ਹੁੰਦਾ ਕਿ ਪਿੰਡ 'ਚ ਦੁੱਖ ਸੁੱਖ ਹੋਇਆ ਤਾਂ ਮੈਂ ਅਗਰ ਇੰਚਾ ਸਾਲਾ ਮਾਂ ਅੱਜ ਮੈਂ ਕੋਈ ਉਹਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ ਮੈਂ ਛੋਟਾ ਮੇਰੇ ਤੋਂ ਸਿਆਣੇ ਬੰਦੇ ਬੈਠੇ ਆ ਪਿੰਡ ਦੇ ਬਹੁਤ ਵਾਰ ਬੰਦੇ ਬੈਠੇ ਜਿਹਨਾਂ ਨੇ ਪਿੰਡ 'ਚ ਹੀ ਰਹਿਣਾ ਇੱਕ ਦੋ ਗੱਲਾਂ ਨੇ ਤੁਹਾਡੇ ਨਾਲ ਕਰੂਗਾ। ਤੇ ਜਿੰਨੀ ਜੁੜਾ ਆ ਗਿਆਂ ਉਹਦੇ ਵਿੱਚ ਵਿੱਚ ਕਰਨਾ। ਜੇ ਤੁਸੀਂ ਕੋਈ ਐਮਐਲਏ ਕੋਲ ਨਾ ਹੋਵੇ ਤਾਂ ਤੁਸੀਂ ਐਮਐਲਏ ਮਾਰਾ ਨਿਕਲਿਆ ਹੋਵੇ। ਤੁਹਾਡੀਆਂ ਮਿੰਡਾਂ ਤੇ ਪੂਰਾ ਨੌਕਰ। ਤਾਂ ਤੁਸੀਂ ਕਹਿ ਸਕਦੇ ਹੋ ਯਾਰ ਅਸੀਂ ਕਿਹੜੇ ਨੂੰ ਜਾਣਦੇ ਸੀ। ਹਮ 60 ਪਿੰਡ ਪਿੰਦੇ ਨੇ। ਕੀ ਪਤਾ ਕਿਥੋਂ ਦਾ ਸੀ। ਅਸੀਂ ਤਾਂ ਯਰ ਪਾਰਟੀ ਦੇ ਮੰਗਰ ਲੱਕੇ ਵੋਟ ਪਾਤੀ ਅਸੀਂ ਤਾਂ ਯਰ ਫਲਾਣੇ ਮਾਸਟਰ ਦੇ ਮੰਗਰ ਲੱਕੇ ਵੋਟ ਪਾਤੀ ਫਲਾਣੇ ਦੇ ਕੋਫੜ ਮੰਗਰ ਲੱਕੇ ਵੋਟ ਪਾਤੀ ਬੰਦੇ ਨੂੰ ਜਾਣਦੇ ਨਹੀਂ ਅਗਲੀ ਵਾਰ ਇਹ ਗਲਤੀ ਨਹੀਂ ਕਰਾਂਗੇ ਜੇ ਕੋਈ ਐਮਪੀ ਖੜਾ ਹੋਵੇ 850 ਪਿੰਡ ਹੁੰਦੇ ਨੇ ਨਾ ਸ਼ਹਿਰ ਵੀ ਹੁੰਦੇ ਉਦੋਂ ਵੀ ਤੁਸੀਂ ਕਹਿ ਸਕਦੇ ਹੋ ਕਿ ਜਾਣਦੇ ਨਹੀਂ ਸੀਗਾ ਕੀ ਪਤਾ ਕਿੱਥੋਂ ਦਾ ਸੀ ਕੀ ਕੀ ਕੀਤਾ ਹੋਇਆ ਸੀ ਨੇ ਪਾਰਟੀ ਨੇ ਟਿਕ ਦੇਤੀ ਅਸੀਂ ਪਾਰਟੀ ਦੇ ਮਗਰ ਲੱਗੇ ਹੋਏ ਸੀ ਝੰਡਾ ਚੱਕ ਲਿਆ ਯਾ ਉਹੀ ਪਤਾ ਹੈ ਜਾਂ ਨਿਕਲੂਗਾ ਮੁੜ ਕੇ ਆਏਂਗੇ ਯਾ ਫੋਟਾ ਮਿਲਣਾ ਹੈ ਕਹਿੰਦਾ ਸੀ ਤੁਸੀਂ ਬਿਲਕੁਲ ਸਹੀ ਹੋਗੇ ਤੁਸੀਂ ਉਸ ਬੰਦੇ ਨੂੰ ਜਾਣਦੇ ਹੋ ਪਰ ਜਦੋਂ ਸਰਪੰਚੀ ਤੇ ਮੈਂਬਰੀ ਚੁਣਨੀ ਹੋਵੇ ਉਦੋਂ ਤੁਹਾਡੇ ਕੋਲੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਕਿਹੜੇ ਨੂੰ ਜਾਣਦੇ ਸੀ ਸਾਰਾ ਦਿਨ ਉਹ ਬੰਦਾ ਤੁਹਾਡੇ ਕੋਲੇ ਰਹਿਣਾ ਜਿੰਨੂੰ ਤੁਸੀਂ ਸਰਪੰਚ ਚੁਣਨਾ ਉਹਦਾ ਖਾਣ ਪੀਣ ਰਹਿਣ ਤੁਹਾਡੀ ਅੱਖਾਂ ਸਾਹਮਣੇ ਹੁੰਦਾ ਹੈ ਜਿੰਨੂੰ ਮੈਂਬਰ ਚੁਣਨਾ ਹੈ ਜੇ ਸਰਪੰਚ ਗਲਤ ਚੁਣ ਲਿਆ ਜਾਂ ਮੈਂਬਰ ਗਲਤ ਚੁਣ ਲਿਆ ਫਿਰ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਵੀ ਤੁਸੀਂ ਤਾਂ ਜਾਣਦੇ ਸੀ ਆ ਹੋ ਸਕਦਾ ਮੈਂ ਨਾ ਜਾਣਦਾ ਹੋਵਾਂ ਮੈਂ ਪਿੰਡ ਚ ਆਇਆ ਮੈਂ ਘਟ ਆਉਣਾ ਪਿੰਡ ਚ ਮੇਰੀ ਜ਼ਿੰਮੇਵਾਰੀ ਵੱਧ ਗਈ ਪਰਮਾਤਮਾ ਨੇ ਹੋਰ ਕਿਤੇ ਲਾਤੀ ਮੈਨੂੰ ਨਹੀਂ ਪਤਾ ਹੋ ਸਕਦਾ ਕਿ ਕਿਹੜੇ ਘਰ ਚ ਕੀ ਪਰ ਇੱਥੇ ਤਾਂ ਪੰਨੂ ਸਾਰੇ ਘਰਾਂ ਦਾ ਪਤਾ ਹੈ ਕਿੰਨਾਂ ਦੇ ਘਰਾਂ 'ਇੱਕਦੋਂ ਲੜਾਈ ਹੁੰਦੀ ਹੈ ਕਿੰਨੇ ਵਜੇ ਬੰਦ ਹੁੰਦੀ ਹੈ ਕਿੰਨੇ ਕਜੇ ਠੀਕ ਹੋ ਜਾਂਦੇ ਨੇ ਉਹ ਕਿੰਨੇ ਕਜੇ ਥਾਣੇ ਜਾਂਦੇ ਨੇ ਕਿੰਨੇ ਕਜੇ ਥਾਣੇੋਂ ਮੋੜਿਆ ਆਉਂਦੇ ਸਾਰਾ ਤਾਂ ਪਤਾ ਹੈ ਆਪਾਂ ਨੂੰ ਫਿਰ ਆਜ ਚੋਣ ਦੇ ਮੇਲੇ ਤੱਕ ਟੁਕੜ ਟੁਕਸੀ ਚਾਂਪਲ ਲਖਾਉਣਾ ਨਾ ਮੈਂ ਬੇਨਤੀ ਕਰਨੀ ਆ ਜਿਵੇਂ ਬੋਟਾ ਪੋਣੀ ਬੁੰਟਾ ਪੋ ਉਹ ਤਾਂ ਕੋਣਾ ਹਰੇਕ ਦਾ ਡੈਮੋਕਰੈਟਿਕ ਰਾਈਟ ਹੱਕ ਹੈ ਆਪਣਾ ਬਾਬਾ ਸਾਹਿਬ ਧੀਰਸੰਗ ਜਿੰਦ ਕਰਦੇ ਲੈ ਕੇ ਦਿੱਤਾ ਹੋਇਆ ਪਰ ਮੈਂ ਅੱਜ ਤਾਂ ਆਇਆ ਤਿੰਨ ਤਰੀਕ ਨੂੰ ਕੱਲ ਨੂੰ ਆਖਰੀ ਦਿਨ ਹੈ ਕਾਗਜ਼ ਭਰਨ ਦਾ ਸਾਰੇ ਪਿੰਡ ਬੈਠਾ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਮਾਵਾ ਭੈਣਾਂ ਦੀ ਬਹੁਤ ਵੱਡੀ ਗਿੰਟੀ ਚਾਈਆਂ ਕਿਉਂਕਿ ਸਰਪੰਚੀ ਦੇ ਤੇ ਮੈਂਬਰੀ ਦੇ ਤੇ ਪੰਚੇਤਾਂ ਦੇ ਫੈਸਲਿਆਂ ਦਾ ਸਭ ਤੋਂ ਵੱਡਾ ਅਸਰ ਜੁੱਲਿਆਂ ਤੇ ਹੁੰਦਾ ਹੈ ਤੇ ਜੁੱਲਿਆਂ ਦੀਆਂ ਮਾਲਕਣਾਂ ਆਈਆਂ ਹੋਈਆਂ ਨੇ ਪਿੰਡ 'ਚ ਕਿੰਨੇ ਪੈਸੇ ਆਉਣੇ ਨੇ ਪਿੰਡ 'ਚ ਕਿਹੜੀ ਗਲੀ ਠੀਕ ਕਰਨੀ ਐ ਪਿੰਡ 'ਚ ਦਿਹਾੜੀ ਕਿੰਨੀ ਕਰਨੀ ਐ ਪਿੰਡ ਨੇ ਭਾਈਚਾਰਕ ਸਾਂਝ ਨਾਲ ਕਿਵੇਂ ਰਹਿਣਾ ਜੀਏ ਸਾਰਾ ਪੰਚਾਇਤ ਨੇ ਮਿਲ ਕੇ ਕਰਨਾ ਤੇ ਜੇ ਪੰਚਾਇਤ ਵੀ ਆਪਾਂ 25-25 ਲੱਖ ਰੁਪਇਆ ਲਾ ਕੇ ਜਾਂ ਇੱਕ ਦੂਜੇ ਤੇ ਪਰਚੇ ਕਰਾ ਕੇ ਚੁਣ ਲਈ ਫਿਰ ਕਾਦੀ ਭਾਈਚਾਰਕ ਉਮੀਦ ਕਰਾਂਗੇ ਆਪਾਂ ਮੈਂ ਕਿਸੇ ਪੰਜਾਬ 'ਚ 13000 ਤੋਂ ਵੱਧ ਵੋਟਾਂ ਨਹੀਂ ਪਿੰਡ ਨੇ ਕਿ ਰਾਹ ਜਾ ਰਿਹਾ ਵੋਟ ਪਾਣ ਗਿਆ 15 ਤਰੀਕ ਨੂੰ ਮੈਂ ਇੱਕ ਪਿੰਡ ਦੇ ਵਿੱਚ ਵੀ ਇਹ ਨਹੀਂ ਕਹਿਣ ਜਾ ਰਿਹਾ ਕਿ ਕਿਹਨੂੰ ਵੋਟਾਂ ਮੈਂ ਅੱਜ ਵੀ ਤੁਹਾਨੂੰ ਇਹ ਨਹੀਂ ਕਹਿਣ ਆਇਆ ਕਿ ਕਿਹਨੂੰ ਵੋਟਾਂ ਪਾਉਂ ਪਰ ਮੇਰੇ ਪਿੰਡ ਦੇ ਇਸ ਪਿੰਡ ਦੇ ਜੰਪਲ ਹੋਦੇ ਨਾ ਤੇ ਬਾਬੇ ਰਮਾ ਨੇ ਵਾਲੀਬਾਲ ਖੇਡੀ ਐ ਉਦੋਂ ਜੰਡ ਹੁੰਦੇ ਸੀ ਫੀਲ ਬ੍ਰਾਹਮਣ ਵੀ ਖੇਡੀ ਐ ਮੈਂ ਸਚਾਰੀਆਂ ਹੋਈਆਂ ਨੇ ਆ ਨਾਲੇ ਵਿਜਲੀ ਲੱਗੇ ਹੋਏ ਆ ਇੱਕ ਦੂਜੇ ਨਾਲ ਪਿਆਰ ਹੈ ਇੱਕ ਦੂਜੇ ਨਾਲ ਪੜੇ ਹੋਏ ਆ ਅੱਜ ਸਕੂਲ 'ਚ ਕਮਜੀਤ ਬੈਠਾ ਹੈ ਸਾਡੇ ਲਈ ਕੋਈ ਇੱਧਰਲਾ ਬੇੜਾ ਜਾਂ ਉੱਧਰਲਾ ਸਿੱਧੂ ਪੱਤੀ ਮਾਨਾ ਪੱਤੀ ਕੁਝ ਨਹੀਂ ਹੈ ਫੁੱਟੇ ਪਿੰਡ ਨੂੰ ਤਾਂ ਰ ਪਰਮਾਤਮਾ ਨੇ ਐਡਾ ਵੱਡਾ ਮਾਣ ਦਿੱਤਾ ਫੁੱਟੇ ਪਿੰਡ ਦਾ ਮੁੱਖ ਮੰਤਰੀ ਬਣ ਕੇ ਤੂੰ ਹੁਣ ਹੋਰ ਕਿਹੜੀ ਪੱਤੀ ਚਾਹੀਦੀ ਤੈਨੂੰ ਮੈਂ ਜੁਣਾ ਹੁੰਦਾ ਕਹਿੰਦਾ ਹੁੰਦਾ ਸੀ ਇੱਥੇ ਬਜ਼ੁਰਗ ਬੈਠੇ ਹੋਣੇ ਕਈਆਂ ਦੇ ਯਾਦ ਵੀ ਹੋਣਾ ਵੀ ਇਹ ਅਜਾ ਕੁਝ ਕਰੂੰਗਾ ਲੋਕ ਪਿੰਡ ਦੇਖਣ ਆਇਆ ਕਰਨਗੇ ਆਪਣਾ ਆਉਂਦੇ ਨੇ ਨਾ ਫਿਰ ਉਹ ਯਾ ਪਿੰਡ ਹੈ ਲੋਕ ਆਉਂਦੇ ਆ ਨਾ ਫੋਟੋ ਖਿਚਾਉਣ ਵੀ ਆ ਪਿੰਡ ਆ ਯਾਰ ਇਹਨਾਂ ਨੇ ਕੀਤਾ ਕੰਮ ਇਹ ਉਹ ਮੇਰਾ ਕੰਮ ਨਹੀਂ ਕੰਮ ਤੁਸੀਂ ਕੀਤਾ ਮੈਂ ਅਜੇ ਵੀ ਕਹਿਣਾ ਮੇਰੀ ماں ਸਿਰ ਮੈਨੂੰ ਚੰਮਣ ਵਾਲੀ ਆ ਰਹਿੰਦਾ ਮੈਂ ਹੋਰ ਮਾਮਾ ਤਾਂ ਰਹਿੰਦਾ ਮੈਂ ਨਰੇਕਾਂ ਵਾਲੀਆਂ ਚਾਹਦਾ ਰਹਿੰਦਾ ਮੈਂ ਹੋਰ ਬਹੁਤ ਦੁਖੀ ਮਾਵਾਂ ਪਈਆਂ ਧਰਤੀ ਤੇ ਮੇਰੀ ਮਾਂ ਤਾਂ ਸੁਖੀ ਐ ਵਧੀਆ ਰੋਟੀ ਖਾਂਦੀ ਐ ਦੋਨੇ ਟਾਈਮ ਕਹल्ली ਵੀ ਜਨਾ ਉਹਦੇ ਕੋਲੇ ਪੱਖਾ ਚੱਲਦਾ ਤੇ ਏਸੀ ਚੱਲਦਾ ਬਹੁਤ ਸਾਰੀਆਂ ਮਾਵਾਂ ਨੇ ਜਿੰਨੇ ਕੋਲੇ ਪੱਖਾ ਨਹੀਂ ਰੋਟੀ ਦਾ ਵੀ ਪੱਕਾ ਨਹੀਂ ਪਤਾ ਅੱਜ ਰਾਤ ਨੂੰ ਬੱਕੂ ਵੀ ਜਨਾ ਮੈਨੂੰ ਉਹਨਾਂ ਦਾ ਫਿਕਰ ਆ ਉਹ ਮੈਥੋਂ ਉਮੀਦ ਕਰਦੀਆਂ ਨੇ ਇਹ ਜਿਹੜਾ ਇਹ ਚੁਣਿਆ ਨਵਾਂ ਮੁੰਡਾ ਇਹ ਸਾਡਾ ਕੁਝ ਕਰੂਗਾ ਸਾਨੂੰ ਨੌਕਰੀ ਦੇਊਗਾ ਸਾਡੇ ਘਰ ਦੀ ਕਬੀਲਦਰੀ ਲੀਹ ਤੇ ਚੱਲ ਜਾਊਗੀ ਮੈਨੂੰ ਬਹੁਤ ਰੋਜ਼ ਚਿੱਠੀਆਂ ਵੀ ਆਉਂਦੀਆਂ ਨੇ ਮਾਂਵਾਂ ਮਿਲਣ ਵੀ ਆਉਂਦੀਆਂ ਤੁਸੀਂ ਮੁੰਡੇ ਪੜ੍ਹੇ ਲਿਖੇ ਹੋ ਤੁਸੀਂ ਉੱਤੇ ਵੀ ਦੇਖ ਦਿਓ ਵਿਰੋਧੀ ਵੀ ਬਹੁਤ ਹੈ ਉਹਨਾਂ ਦਾ ਕਰਨੇ ਕਰਨਾ ਹੁਣ ਜਿਹਨੂੰ ਕੁਝ ਨਹੀਂ ਮਿਲਿਆ ਤੇ ਜਿਨ੍ਹਾਂ ਦੀ ਆਪਾਂ ਗੱਡੀ ਲੀਹ ਤੋਂ ਲਾਤੀ ਭਈ ਉਹ ਹੁਣ ਟਿੱਕ ਕੇ ਥੋੜੀ ਬਹਿਣਗੇ ਹੁਣ ਤੇ ਸੱਪ ਵੀ ਮਾਰੀਏ ਜਿੰਨਾ ਮਰਜੀ ਸਿਰ ਆਲੇ ਪਾਸੇ ਕੁੱਟ ਲਈ ਅੱਧਾ ਘੰਟਾ ਪੁੱਛਦਾ ਹੀ ਲੀ ਜਾਂਦੀ ਰਹਿੰਦੀ ਐ ਹੁਣ ਪੁੱਛਦਾ ਹੀ ਨੂੰ ਉਹਨਾਂ ਤੇ ਉਹਨੂੰ ਕੀ ਕਰੀਏ ਸਿਰ ਤਾਂ ਕੁੱਟਦੇ ਤੁਸੀਂ ਸਿਰ ਤਾਂ ਕੁੱਟੇ ਕਰੀ ਜਾਂਦੋ ਪ੍ਰਵਾਨ ਕਰਿਆ ਕਰੋ ਇਹ ਜੀ ਗੱਲਾਂ ਦੀ ਆਇ ਤਾਂ ਫਿਰ ਜੇ ਆਪਣੇ ਹੱਥ ਹੀ ਆਉਂਦੇ ਹੁੰਦੇ ਹੁੰਦੇ ਸੀ ਲੱਗਦਾ ਨਹੀਂ ਮੈਂ ਕਦੇ ਵੇਖਿਆ ਆਪਣੇ ਪਿੰਡ ਬਣਾ ਹੱਥੀ ਆਉਂਦੇ ਹੁੰਦੇ ਸੀ ਪੰਡਤਾਂ ਦੇ ਗਾਂ ਸੀ ਕੁੱਤੇ ਭੌਂਕਦੇ ਸੀ ਹੱਥੀ ਨੂੰ ਕੋਈ ਫਰਕ ਪੈਂਦਾ ਸੀ ਆਹ ਕੁੜਿਆਂ ਨਾਲ ਨਹੀਂ ਉਹ ਬਲਕੇ ਕੁੱਤਿਆਂ ਨੂੰ ਪੈਂਦਾ ਸੀ ਕਿਉਂਕਿ ਜਦੋਂ ਹਾਥੀ ਦੂਜੀ ਗਲੀ 'ਚ ਵਰ ਜਾਂਦਾ ਸੀ ਕੁੱਤਿਆਂ ਦੀ ਗਲੀ ਖਤਮ ਹੋ ਜਾਂਦੀ ਸੀ ਉਹ ਮੁੜ ਜਾਂਦੇ ਸੀ ਕਹਾ ਹਾਂ ਹੋਰ ਦੂਜੇ ਕੁੱਤੇ ਆ ਗਏ ਇਹਨੂੰ ਭਾੜ ਦੇਣਗੇ ਨਹੀਂ ਤਾਂ ਹਾਥੀ ਨੂੰ ਕੋਈ ਭੜਕ ਨਹੀਂ ਪੈਂਦਾ ਇਦਲੀ ਗਲੀ ਦੇਲੇ ਜਾਂ ਉਦਲੀ ਗਲੀ ਦੇਲੇ ਹਾਥੀ ਗੁੜ ਜਾਂਦਾ ਉਹ ਵੀ ਹੱਥ ਚਾਲ ਜੇ ਤੁਸੀਂ ਸੱਚੇ ਹੋ ਤਾਂ ਸੱਚੇ ਤੁਰੇ ਜਾਓ ਕੌਣ ਹਲਾ ਤੁਹਾਨੂੰ ਮੰਦਾ ਲਾਲ ਖਰੂ 250 ਸਾਲ ਹੋ ਗਏ ਆਪਣੀ ਸਰਕਾਰ ਨੂੰ 1 ਰੁਪਏ ਦਾ ਲੱਗਿਆ ਲਾਲਾ 1 ਰੁਪਏ ਦਾ ਇਹ ਤਾਂ ਮੈਂ ਇੱਥੇ ਘਰੇ ਪਿੰਡ ਦੀ ਜ਼ਮੀਨ ਖਰੀਦ ਲੰਦਾ ਮੈਂ ਕਲਾਕਾਰੀ ਪਹਿਲੇ ਖਰੀਦ ਲੈਂਦਾ ਉਹ ਮੈਨੂੰ ਤਾਂ ਕਿਸੇ ਨੇ ਦੱਸਿਆ ਅੱਜ ਕਹਿੰਦੇ ਤੇਰਾ ਪਰਦਾਦਾ ਹੁੰਦਾ ਸੀ ਵਿਸ਼ਨਾ ਵਿਸ਼ਨ ਸਿੰਘ ਆਪਣੇ ਪਿੰਡ ਕਾਲ ਪੈ ਗਿਆ ਕਹਿੰਦੇ ਵੀ ਆਪਣੇ ਪਿੰਡ ਦੀ ਜ਼ਮੀਨ ਦੋ ਤਰ੍ਹਾਂ ਕੋਲੀ ਹੁੰਦੀ ਸੀ ਇੱਕ ਪੰਡਤਾਂ ਕੋਲੇ ਇੱਕ ਕਰ ਪੰਡਤੂਰੀ ਜਿਹੜੇ ਆਪਣੇ ਇੱਕ ਸਾਥੇ ਕੋਲੇ ਕੋਈ ਵਾਲਾ ਕੋ ਗੈਣੇ ਹੁੰਦੀ ਸੀ ਪਰ ਕਿਸਤੀ ਨਹੀਂ ਹੁੰਦੀ ਤਾਂ ਸਾਡੀ ਸਭਾ ਅੱਜ ਛੋਲੇ ਪੈਣੇ ਜੋ ਕਾਲ ਪੈ ਗਿਆ ਤਾਂ ਵਿਛਨੇ ਦਾਦੇ ਨੇ ਪਰਦਾਦੇ ਨੇ ਬਿਜੇ ਸਾਰੇ ਪਿੰਡ ਨੂੰ ਕਹਿੰਦਾ ਸੀ ਛੋਲੇ ਚੱਕ ਲੈ ਕੋਈ ਜ਼ਮੀਨ ਦੀ ਹਿਸਟਰੀ ਕਰਾਉਣ ਦੀ ਲੋੜ ਨਹੀਂ ਚੱਕ ਲੈ ਜੀ ਪ੍ਰਾਣੇ ਬਿਲੋਂ ਕਿ ਬੈਠੇ ਸੈਂ ਇਹਨਾਂ ਨੂੰ ਪਤਾ ਉਹਨਿੰਦਾ ਪਤਾ ਲੋਕਾਂ ਦੀ ਸੇਵਾ ਹੀ ਉੱਤੋਂ ਵੱਡੀ ਦਾ ਕੋਈ ਸਰ ਉਸੇ ਪਰਦਾਦੇ ਲਈ ਪੁੰਨ ਘੱਟਿਆ ਹੋਇਆ ਮੈਂ ਖਾਰੇ ਵੇ ਇੱਡੀ ਵੱਡੀ ਪੋਜੀਸ਼ਨ ਤੇ ਮਚਾਤਾਂ ਨਹੀਂ ਸੋ ਮੈਂ ਤੁਹਾਨੂੰ ਇਹ ਕਹਿਣਾ ਹਰੀਆ ਖੜਾ ਗੁਲਾਬ ਖੜਾ ਮੰਗਾ ਕੜਾ ਸਾਰੇ ਆ ਮੁੰਡੇ ਅਮਰੀਕ ਖੜਾ ਸਾਰੇ ਮੇਰੇ ਦੋਸਤ મિતਰੋਂ ਮੇਰੇ ਨਾਲ ਖੇਡੇ ਆ ਕੋਈ ਖੇਡਿਆ ਕੋਈ ਨੂੰ ਖੇਡਣਾ ਨਹੀਂ ਆਉਂਦਾ ਸੀ ਕਹਿਣਾ ਸਿਰਫ ਪਾਣੀ ਹੋਈਆਂ ਨੇ ਤੇ ਤੋਂ ਕੁਟ ਖਾਦੀ ਵੀ ਐ ਕਿਸੇ ਦੇ ਲਾਈਆਂ ਵੀ ਨੀ ਚਾਰ ਤੇ ਇਹ ਤਾਂ ਫਿਰ ਬਚਪਨ ਹੈ ਨਾ ਮਾਲ ਮੇ ਦਾ ਇਹ ਤੋਂ ਬਿਨਾਂ ਤਾਂ ਗੱਲ ਫੜਦੀ ਨਹੀਂ ਸੋ ਇਸ ਕਰਕੇ ਮੈਂ ਕਹਿਣਾ ਕਾਜ ਤੁਹਾਡੇ ਕੋਲੇ ਮੌਕਾ ਹੈ ਪਿੰਡ ਦੇ ਵਿੱਚ ਜੇ ਕੋਈ ਕੰਗੇ ਬੰਦੇ ਤੇ ਸੈਂਪੀ ਬਣ ਗਏ ਮੈਂਬਰਾਂ ਤੇ ਸੈਂਪੀ ਬਣ ਸਾਰੇ ਆਪਣੇ ਪਿੰਡ ਦੇ ਬਹੁਤ ਵਾਰ ਨੇ ਸਾਰੇ ਹੀ ਮੋਤ ਵਾਰ ਨੇ ਪੰਚਾਇਤ ਬਣਾਓ 5 ਲੱਖ ਰੁਪਏ ਦਾ ਵੈਸੀ ਨਾਮ ਹੈ ਗਵਰਨਮੈਂਟ ਵੱਲੋਂ ਬਾਕੀ ਜਿਹੜੀਆਂ ਵੀ ਮੰਗਾ ਆਪਣੀ ਗੁੜੀ ਦੀ ਮੰਗ ਕੋਈ ਰਹਿ ਨਹੀਂ ਸਕਦੀ ਆਪਣੇ ਪਿੰਡ ਦੀ ਮੰਗ ਤਾਂ ਮੈਂ ਕੋਈ ਰਹਿ ਨਹੀਂ ਦੰਦਾ ਜੋ ਵੀ ਪਿੰਡ ਚਾਹੂਗਾ ਮੈਂ ਹਰੇਕ ਸਾਰੇ ਪੰਜਾਬ ਵਾਸਤੇ ਕੀਤਾ ਹੋਇਆ ਹੈ ਕਿਉਂਕਿ ਮੈਂ ਮੁੱਖ ਮੰਤਰੀ ਕੱਲਿਸਤਾ ਹੋਇਦਾ ਨਹੀਂ ਹੈਗਾ ਮੈਂ ਸਾਰੇ ਪੰਜਾਬ ਦਾ ਹੀ ਹਾਂ ਤਾਂ ਮੇਰੇ ਕੋਲੇ ਹੁਣ ਤੱਕ 2-300 ਤੋਂ ਜ਼ਿਆਦਾ ਪਿੰਡਾਂ ਦੀ ਲਿਸਟ ਚੱਲਦੀ ਹੈ ਜਿਨ੍ਹਾਂ ਨੇ ਸੰਘਰਸ਼ ਅੱਜ ਸਿਚੇਵਾਲ ਪਿੰਡ ਦੀ ਆਈ ਹੈ ਪੰਜਵੀਂ ਵਾਰ ਸੰਘਰਸ਼ ਹੋਈ ਜਿਹੜਾ ਸੰਤ ਬਾਬਾ ਸਿਚੇਵਾਲ ਆਪਣੇ ਰਾਜ ਸਭਾ ਦੇ ਮੈਂਬਰ ਉਹਨਾਂ ਦੇ ਪਿੰਡ ਪੰਜਵੀਂ ਵਾਰ ਸੈਮਤੀ ਹੋਈ ਹੈ 2125 ਉਹ ਬੰਦਾ ਪੰਜਵੀਂ ਵਾਰ ਬਣਿਆ ਇਹਦਾ ਮਤਲਬ ਪਿੰਡ ਚ ਇੱਕ ਆ ਉਹ ਪਿੰਡ ਤਰੱਕੀ ਕਰ ਜਾਂਦੇ ਆ ਫਿਰ ਜਦੋਂ ਪੰਚਾਇਤਾਂ ਇਹ ਕਹਿਣ ਕਿ ਅਸੀਂ ਤਾਂ ਪੈਸੇ ਨਹੀਂ ਲੱਗਣ ਦੇਣਾ ਜੀ ਜੇ ਪੈਸਾ ਲੱਗਿਆ ਤਾਂ ਆਪਣੀ ਹੀਠੀ ਹੈ ਫਿਰ ਨਹੀਂ ਪਿੰਡ ਬੱਤੀ ਦਾ ਸਾਫ ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ सरपंच ਮੋਰ ਲਾਉਣ ਦੇ ਪੈਸੇ ਮੰਗੂਗਾ ਕਿਉਂਕਿ सरपंच ਨੇ ਆਪ 40 ਲੱਖ ਲਾਇਆ ਹੁੰਦਾ ਨਾ ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ ਉਹ 5 ਸਾਲ ਤੁਹਾਨੂੰ ਵੇਚੂਗਾ ਇਹ ਵੀ ਦੇਖ ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਉਂਗੇ ਤਾਂ ਜਦੋਂ ਕੋਈ ਕੰਮ ਹੋਇਆ ਤੁਸੀਂ ਉਸ ਐਮਐਲਏ ਕੋਲੇ ਮੰਤਰੀ ਕੋਲੇ ਜਾਂ सरपंच ਕੋਲੇ ਜਾਓਗੇ ਇਹ ਕੰਮ ਹੈ ਉਹ ਕਹੂਗਾ ਜੀ 10000 ਰੁਪਏ ਲਕੋ ਤੁਸੀਂ ਕਹੋਗੇ ਜੀ ਇਸ ਤੇ ਤੁਹਾਨੂੰ ਵੋਟਾਂ ਪਈਆਂ ਸੀ ਉਹ ਕਹੂਗਾ ਜੀ ਜੋ ਥੋੜਾ ਉਹ ਤੋਂ ਵੋਟਾਂ ਮੇਰੇ ਰੇਟ ਸੀ ਉਹ ਤੋਂ ਤੁਹਾਨੂੰ ਦਿੱਤਾ ਸੀ ਹੁਣ ਜਿਹੜਾ ਸਾਡਾ ਰੇਟ ਹੈ ਉਹ ਨਾਲ ਤੁਹਾਨੂੰ ਜਿਹੜਾ ਪਈ ਕੀ ਕੀ ਬੋਲੋਗੇ ਜੀ ਉੱਥੇ ਨੀਰੀ ਭਾ ਕੇ ਮੁੜਿਆ ਆਉਂਗੇ ਨਾ ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਮੋਟਰ ਕਾਰਡ ਹੈ ਚਲ ਫੜਾ ਦੇ ਇਹਨੂੰ ਫੜਾ ਦੇ ਮਾਮੇ ਨੂੰ ਫੜਾ ਦੇ ਮਾਸਟਰ ਨੂੰ ਫੜਾ ਦੇ ਚੰਗੇ ਬੰਦੇ ਚੁਣ ਲੋਗੇ ਪੀੜੀਆਂ ਬਦਲ ਜਾਣਗੀਆਂ ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ ਜਿੰਨੇ ਮਰਜ਼ੀ ਹਰੇ ਕਾਰਡ ਲਾਲ ਕਾਰਡ ਮੀਲੇ ਕਾਰਡ ਪੀਲੇ ਕਾਰਡ ਬਣਾ ਲਓ ਗਰੀਬੀਂ ਚੱਕੀ ਜਾਣੀਆਂ ਗਰੀਬੀयां ਉਦੋਂ ਚੱਕੀ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਵੀ ਕਰਨਗੇ ਐਲ ਐਲ ਵੀ ਕਰਨਗੇ ਆਈ ਆਈ ਟੇ ਕਰਕੇ 2 2 ਲੱਖ ਦੀਆਂ ਤਰਗਾਹਾਂ ਤੇ ਜਿਦੋਂ ਨੌਕਰੀਆਂ ਲੱਗਣਗੇ ਉਦੋਂ ਗਰੀਬੀ ਚੱਕੀ ਜਾਂਦੀਆਂ ਹੋਰ ਦੁਨੀਆ ਆਪਣੀ ਪਿੰਡ ਤੇ ਵੀ ਮੈਂ ਕਈ ਨੌਕਰੀਆਂ ਚ ਲੋ ਦਿੰਨਾ ਆਪਣੇ ਪਿੰਡ ਦੇ ਵੀ ਮੈਨੂੰ ਮਿਲੇ ਕਿੰਨੇ ਨੌਕੇ ਮਿਲ ਕੇ ਆਪਣੇ ਪਿੰਡ ਆਪਣੇ ਗੁਲੀਏ ਦਾ ਪਰਿਵਾਰ ਮਿਲਿਆ ਮੈਨੂੰ ਭੈਣ ਭਾਈ ਮਿਲੇ ਸੀ ਹੁਣ ਤੋਂ ਘੜ ਭਾਈ ਨੇ ਹਾਂ ਬਹੁਤ ਜਿਆਦੇ ਮਿਲੇ ਹਾਂ ਦੇਖੋ ਪਹਿਲਾਂ ਕਦੇ ਮਿਲੀ ਨਾ ਮੈਂ ਇਹ ਦੇਖਾਂ ਕਿ ਮੇਰੇ ਪਿੰਡ ਦਾ ਇਹਨੂੰ ਛੇਤੀ ਦੇਣੀ ਹੈ ਪਰ ਕੇ ਆ ਜਾਓ ਜਿਹੜੇ ਮਰਜੀ ਪਿੰਡ ਦੇ ਹੋ ਮੇਰਾ ਤੋੜਾਲ ਵੀ ਮੇਰੇ ਹੀ ਹੈ ਧਰਮਗੜ ਪੇੜਾ ਦੋਦਰਾ ਭਾਦ ਦਾ ਗੜਤੀ ਮੇਰੇ ਨੇ ਕਾਂਕਾਲ ਮੇਰਾ ਗੰਡਵਾ ਮੇਰਾ ਭਲੇੜਾ ਮੇਰਾ ਅਮਰੂ ਬੋੜੜਾ ਵੀ ਮੇਰਾ ਝਾੜੋ ਮੇਰਾ ਢੱਡਰੀਆਂ ਸਾਹੋ ਕੇ ਅਭੀਰ ਗਾਂ ਖਿਆਲਾ ਜਿੱਦ ਨੂੰ ਮਾਦੀ ਲਾ ਕੇ ਜੋ ਮੇਰੇ ਪਿੰਡ ਨੇ ਸਾਰੇ ਇਹਨਾਂ ਦੇ ਪਿੰਡਾਂ ਦੇ ਮੁੰਡੇ ਵੀ ਤਾਂ ਚਾਹੁੰਦੇ ਹੋਣਗੇ ਕੁੜੀਆਂ ਵੀ ਚਾਹੁੰਦੇ ਹੋਣੇ ਐਸੀ ਵੀ ਰੱਖੀ ਗਈ ਹੈ ਇਹ ਥੋੜੀ ਹੈ ਕਿ ਜਿਹੜੇ ਥੇੜੇ ਪਿੰਡ ਦਾ ਲੀਡਰ ਬਣ ਗਿਆ ਬਸ ਉਹੀ ਪਿੰਡ ਤ랙 ਕੀ ਕਰੂਗਾ ਸਾਡੇ ਪਿੰਡ ਦੇ ਵੀ ਆ ਜਾਣ ਮੈਂ ਕੋਈ ਜਮਾਂ ਨਹੀਂ ਕਰਿਆ ਕਰਦਾ ਉਹ ਵੀ ਆ ਜਾਣ ਮੈਨੂੰ ਬੱਚੇ ਮਿਲੇ ਉੱਥੇ ਮੈਂ ਆਉਂਦਾ ਸੀ ਕਹਿੰਦੇ ਅਸੀਂ ਪੜਾਂਗੇ ਜੀ ਪੜ ਕੇ ਤੁਹਾਡੇ ਤੋਂ ਨੌਕਰੀ ਲਵਾਂ ਕਿੰਨਾ ਵਧੀਆ ਬੱਚਿਆਂ ਨੂੰ ਇੱਕ ਮਿਲਿਆ ਹੋਇਆ ਹੈ ਕਿ ਅਸੀਂ ਪੜਾਂਗੇ ਵਿੱਦਿਆ ਨੂੰ ਨੁਖਾ ਦਾ ਕੀ ਜਾਨੇ ਕਰੇ ਬਾਬਾ ਸਾਹਿਬ ਮੇਦਕਰ ਨੇ ਕਿਹਾ ਕਿ ਜਿਹੜੀ ਵਿੱਦਿਆ ਉਹ शेरਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲੂਗਾ ਉਹ ਤੁਹਾਡੂ ਵੀ ਦਾੜੂ ਆ ਜਾਊਗਾ ਉਹਨੇ ਧਾਰ ਮਾਰਨੀ ਆ ਮਾਰਨੀ ਵੱਡੇ ਬਣੂ ਕੀ ਗੱਲ ਤੇ ਥੋੜੇ ਪਿੰਡ ਦਾ ਮੁੱਖ ਮੰਤਰੀ ਬਣ ਸਕਦਾ ਥੋੜੇ ਪਿੰਡ ਦੇ ਵੱਡੇ ਵੱਡੇ ਅਫਸਰ ਕਿਉਂ ਨਹੀਂ ਬਣ ਸਕਦੇ ਆਪ ਤਰ੍ਹਾਂ ਜੁੱਤੇ ਮੈਂ ਮੈਨੂੰ ਕੋਈ ਸਪੈਸ਼ਲ ਫੈਸਿਲਟੀਆਂ ਮਿਲੀਆਂ ਸੀ ਮੈਂ ਵੀ ਤਾਂ ਇੱਥੇ ਹੁੰਦਾ ਸੀ ਐਸ ਐਸ ਪੂਜੋ ਪੜੇ ਹੋਇਆ ਮੈਨੂੰ ਪਤਾ ਕਿਤੇ ਕੋਈ ਪਾੜਾ ਜਿਹਾ ਪੜਾਇਆ ਸੀ ਮੇਰੇ ਬਾਪੂ ਨੇ ਮੈਂ ਨਾਲੇ ਵਾਲੇ ਪਰਲੇ ਪਾਸੇ ਖੇਤ ਉਥੇ ਖੇਤੀ ਕੀਤੀ ਫੇਰ ਮੂਹਨੇ ਕੀਤੀ ਧਾਹ ਵਾਲੇ ਕੀਤੀ ਕੱਪੜਾ ਵਾਲੇ ਕੀਤੀ ਹੈ ਕੱਸੀ ਵਾਲੇ ਕੀਤੀ ਹੈ ਉਹ ਸਾਰਾ ਮੈਂ ਤਾਂ ਜਾਣਦੇ ਆ ਸਾਰੇ ਨਾਲ ਕਰੇ ਨੇ ਅੱਜ ਵੀ ਆ ਜਿਹੜੇ ਟਰੈਕਟਰ ਦੀ ਡਾਇਨਮੋ ਖੋਲ ਕੇ ਦੁਬਾਰੇ ਬੰਦ ਕਰਨਾ ਮੈਂ ਤਾਂ ਹਾਂ ਲਿਫਟ ਵਾਲੀ ਬੋਕੀ ਮਾਰ ਜਾਂਦੀ ਉਹ ਇੱਥੇ ਇੱਥੇ ਪੈਂਦਾ ਉਹ ਨੂੰ ਤਾਰ ਇੱਥੇ ਉਹ ਅਵਾਜ਼ ਪਤਾ ਲੱਗਦਾ ਵੀ ਕੁੜਤਾ ਮੰਗਰੋ ਵਾਲਾ ਹੋ ਗਿਆ ਅੱਜ ਬਾਰੇ ਕੋਲੇ ਆਉਂਦੇ ਜਰ ਇਹ ਕੀ ਹੋ ਗਿਆ ਜਦੋਂ ਐਂ ਚੱਕਦੇ ਸੀ ਹੁਣ ਤਾਂ ਆ ਗਈ ਨਾ ਐਂ ਵਾਲੀ ਉਦੋਂ ਐਂ ਵਾਲੀ ਸਿੱਖਿਸ਼ਤ ਵੀ ਇੱਥੇ ਘਾਰ ਆਉਂਦੀ ਸੀ। ਲਿਫਟ ਵਾਲੀ ਬੋਕੀ ਪਾੜ ਗਈ। ਤੋਂ ਉਹਨਾਂ ਹਾਸੇ ਵੀ ਕਹਾਂਗੇ ਤਾਂ। ਇੱਕ ਫਰਦ ਵਾਲੇ ਰੇੜੇ ਚਲਾਏ ਹੋਏ ਨੇ। ਘੱਟੇ ਵੀ ਚਲਾਏ ਹੋਣੇ ਮੈਂ ਤਾਂ ਬੋਤੇ ਵੀ ਦੇਖੇ ਹੋਏ ਨੇ। ਉਦੋਂ ਤਰੀ ਸਾਰਾ ਕੁਲ ਦਿਖਾਤਾ। ਇਸੇ ਕਰਕੇ ਮੈਂ ਤੁਹਾਡੇ ਕੋਲ ਆਇਆ ਦੁਬਾਰੇ ਕਿ ਮੈਂ ਥੱਲੋਂ ਦੇਖਿਆ ਹੋਇਆ ਸਾਥ। ਜਿਹੜੇ ਜਿਹੜੇ ਤਾਹਾਂ ਤੋਂ ਤਾਹਾਂ ਹੀ ਬਣ ਜਾਂਦੇ ਉਹਨਾਂ ਨੂੰ ਨੂੰ ਪਤਾ ਲੱਗਦਾ ਵੀ ਆਪਦੇ ਪਿੰਡ ਜਾਣ ਰੱਖੀ ਫਿਰਦਾ ਕੱਲ ਖਬਰ ਚ ਖਬਰ ਲੱਗੀ ਐ ਕਿ ਹੁਣ ਤੱਕ ਕਿਸੇ ਮੁੱਖ ਮੰਤਰੀ ਦੇ ਪਿੰਡ ਸਰਸੰਪਤੀ ਨਹੀਂ। ਕਿਉਂਕਿ ਪਿੰਡ ਗਈ ਨਹੀਂ ਕਦੇ 40 ਸਾਲ ਤੋਂ ਬਾਅਦ ਲਾਉਂਦੇ ਪਿੰਡ ਸਰਪੰਚੀ ਵੀ ਜਿੱਤੇ ਆ ਜੀ ਕਾਂਗਰਸੀ ਜਿੱਤਦਾ ਹੀ ਆਪ ਨਹੀਂ ਜਿੱਤੇ ਕਿਉਂਕਿ ਪਿੰਡ ਗਈ ਨਹੀਂ ਕਦੇ ਜੀ ਸੁਖ ਸੁਖ ਚ ਕਦੇ ਗਈ ਨਹੀਂ ਜੀ ਪਿੰਡ ਵਾਲੇ ਕਹਿੰਦੇ ਠੀਕ ਹੈ ਪਰ ਰਹਿ ਤੂੰ ਨਾ ਤਾਂ ਵੱਡਾ ਜਿੰਨਾ ਵੱਡਾ ਬਣ ਜਾ ਤੂੰ ਮੈਂ ਇਹ ਦੋਣਾ ਮੈਂ ਤੁਹਾਨੂੰ ਕੋਈ ਦਵਾ ਨਹੀਂ ਪਾਉਣਾ ਮੈਂ ਆਦਮੋ ਕੋਈ ਮੈਂ ਕਬਾਨੀ ਪਾਸਾ ਦਾ ਨਹੀਂ ਮੈਂ ਉਸ ਗੱਲ ਦੇ ਹੱਕ ਚਾਕੇ ਬੋਲੀਆਂ ਲਾਓ ਤੇ 2 ਕਰੋੜ ਰੁਪਏ ਦੇਣਾ ਜੀ ਸਰਪੰਚ ਬਣ ਜਾਪੇਗਾ ਤਾਂ ਪੈਸੇ ਨਹੀਂ ਬਣ ਜਾਣਗੇ ਫਿਰ ਤਾਂ ਐਮਐਲਏ ਹੀ ਜੁੜ ਲਿਆ ਕਰੂੰਗਾ ਉਹ ਕਹਿੰਦਾ 5 ਕਰੋੜ ਦੇ ਦੂੰਗਾ ਮੈਂ ਐਮਐਲਏ ਫਿਰ ਗਰੀਬਾਂ ਦਾ ਕਿਧਰ ਗਿਆ ਹੱਕ ਫਿਰ ਗਰੀਬੀ ਬਣਦਾ ਸਰਪੰਚ ਜਿਹਨੂੰ ਜਿਹਨਾਂ ਲੋਕ ਨੇ ਡੈਮੋਕ੍ਰੇਸੀ ਕਹਿੰਦੀ ਹੈ ਜਿਹਨਾਂ ਲੋਕ ਨੇ ਉਹ ਬਣੂਗਾ ਇਹ ਥੋੜੀ ਜਿਹੀ ਦੇ ਕੋਲ ਪੈਸੇ ਨੇ ਉਹ ਬਣੂਗਾ ਸਾਰੇ ਬਣੂ ਪਿੰਡ ਦਾ ਨਾਮ ਬਹੁਤ ਵੱਟਾ ਉੱਚਾ ਹੋ ਜੂਗਾ ਕੱਲ ਨੂੰ ਆਖਰੀ ਦਿਨ ਨੇ ਕਾਗਜ਼ ਕੋਈ ਹੋਰ ਨਾ ਭਰਿਓ ਜਿਹਨੇ ਕੋਈ ਭਰਤੇ ਮੇਰੇ ਹੱਥ ਬੰਨ ਕੇ ਬੈਠੇ ਉਹ 7 ਤਰੀਕ ਨੂੰ ਵਾਪਸ ਲੈ ਕੇ ਪਿੰਡ ਦਾ ਤੌਰ ਬਣਾਓ ਮੈਂ ਵੀ ਫਿਰ ਇਹ ਕਹਿਣ ਜੁਗਾ ਹਾਂਗਾ ਕਿ ਠਟਕਟ ਮੈਂ ਆਪਦੇ ਪਿੰਡ ਤਾਂ ਕਰਾ ਲਈ ਨਹੀਂ ਤਾਂ ਕਹਿਣਗੇ ਤੂੰ ਪਹਿਲਾਂ ਆਪਦੇ ਪਿੰਡ ਕਰਾ ਹਾਲਾਂਕਿ ਮੈਨੂੰ ਥੋੜਾ ਡਾਕਟਰਾਂ ਨੇ ਕਿਹਾ ਕਿ ਜ਼ਿਆਦਾ ਟਰੈਵਲ ਨਹੀਂ ਕਰਨਾ ਲੰਬੀ ਯਾਤਰਾ ਨਹੀਂ ਕਰਨੀ ਪਰ ਮੈਂ ਕਿਹਾ ਨਹੀਂ ਯਾਰ ਪਿੰਡ ਜਾ ਕੇ ਤਾਂ ਮੈਨੂੰ ਦਵਾਈ ਹੀ ਮਿਲੂਗੀ ਪਿੰਡ ਦੇ ਲੋਕਾਂ ਨੂੰ ਮਿਲ ਕੇ ਤਾਂ ਮੈਂ ਠੀਕ ਹੀ ਹੋਊਂਗਾ ਕਿਉਂਕਿ ਇੱਥੋਂ ਹੀ ਤਾਂ ਗਿਆ ਹੈ ਸੋ ਆਪਦੀ ਮਿੱਟੀ ਚਾਹਣਾ ਆਪਦੇ ਲੋਕਾਂ ਚਾਹਣਾ ਤਾਂ ਵੱਡੀ ਗੱਲ ਹੈ ਮੈਂ ਤਾਂ ਕਰਕੇ ਤੁਹਾਡੇ ਕੋਲ ਆਇਆ ਮੇਰਾ ਮੈਨੂੰ ਲੱਗਦਾ ਤੁਸੀਂ ਮਾਨ ਰੱਖੋਗੇ ਮਾਮਾ ਪੈਣਾ ਬੈਠੀ ਨੇ ਥੋੜੀ ਜਿਆਦਾ ਗੱਲ ਮੰਨਦੇ ਆ ਨਹੀਂ ਮੰਨਦੇ ਤੁਹਾਨੂੰ ਮਨਾਉਣੀ ਆਉਂਦੀ ਹੁੰਦੀ ਹੈ ਇਕਦਿ ਇਕਦਿ ਇਕ ਕਦੇ ਡੰਗ ਦੀ ਰੋਕ ਕੇ ਗੱਲ ਕਰਨੀ ਹੈ ਆਪ ਵੀ ਠੀਕ ਲਈ ਤੇ ਆ ਜਾ ਜੇ ਉਹ ਮੈਂ ਤੁਹਾਨੂੰ ਗੱਲ ਸੁਣਾਉਣਾ ਜਦੋਂ ਮੈਂ 14 'ਤੇ ਖੜਾ ਹੋਇਆ ਜ਼ਰੂਰ ਤੋਂ ਮੈਂ ਲੌਂਗੋਵਾਲ ਦੇ ਇੱਕ ਪਿੰਡ ਚ ਲੱਗ ਗਿਆ ਮੋਟਾ ਮੰਗੜਾ ਵਾਪੇ ਮੈਨੂੰ ਮਾਵਾ ਪੈਣਾ ਮਿਲੀਆਂ ਇਹਨੇ ਪੁੱਤ ਤੇਰੇ ਨਾਲ ਹੀ ਆ ਸਾਡੇ ਪੀਆ ਪੁੱਤ ਵੀ ਤੇਰੇ ਨਾਲ ਹੀ ਨੇ ਚਲ ਜੀ ਉਹਨੂੰ ਸੁਦਰ ਜੇ ਜੇ ਨੌਕਰੀ ਲੁਕਰੀ ਮਿਲ ਜਾਣਗੇ ਪੁੱਤ ਮੈਂ ਕਿਹਾ ਹਾਂ ਜੀ ਕਹਿੰਦੇ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ ਮੈਂ ਕਿਹਾ ਵੀ ਕੀ ਹੋ ਗਿਆ ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬੰਨਣ। ਅੱਛਾ ਗੈਸ ਦੇ ਸਿਲੰਡਰ ਨਾ ਬੰਨਣ। ਇਹ ਕੀ ਹੁੰਦਾ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ। ਉਹ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ। ਸਾਰੀਆਂ ਪਾਰਟੀਆਂ ਵੱਲੋਂ। ਉਥੇ ਕਥਾਵੇਂ ਲਾ ਲੈਣਗੇ। ਉਥੇ ਚੱਲੂ ਸ਼ਰਾਬ ਖੁੱਲੀ। ਫਿਰ ਜਦੋਂ ਤਿਰਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ। ਫਿਰ ਉਹਨਾਂ ਨੇ ਜੀਪਾਂ ਰੱਖੀਆਂ ਨੇ। ਕਰੇ ਛੱਡਣੂ। ਕਣਕਾਰ ਮੂਹੇ ਆ ਕੇ ਤੇਰੇ ਤਾਂ ਇਹ ਹਰਮ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ ਮੰਦਰ ਤਾਂ ਇਹ ਹਰਮ ਕਹਿੰਦੀ ਘੈਂ ਤੇ ਸਿਲੰਡਰ ਨਾ ਬਣਨ ਬਾਕੀ ਕੁਝ ਜਿੱਤੀ ਦੇਗਾ ਮੈਂ ਜਿੱਤ ਗਿਆ ਤੇ ਮੈਂ ਵੀ ਤੁਹਾਨੂੰ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਘੈਂ ਤੇ ਸਿਲੰਡਰ ਨਾ ਬਣਿਓ ਉਹ 15 ਦਿਨਾਂ ਬਾਅਦ ਉੱਤਰ ਜੂਗੀ ਉਹ 20 ਦਿਨਾਂ ਬਾਅਦ ਮੁੱਕ ਜੂਗੀ ਜਿਹਦੇ ਪਿੱਛੇ ਪਿੰਡ ਦਾ 5 ਸਾਲ ਦਾ ਫੈਸਲਾ ਲੱਗਦਾ ਪਿੰਡ ਦਾ ਬਾਝ ਬਸਤਾ ਆ ਰਹਿ ਜਾਂਦੇ ਨੇ ਚੰਗੇ ਬੰਦਿਆਂ ਨੂੰ ਚੁਣੋ ਜੇ ਬੋਟਾ ਪਾਉਣੇ ਬੋਟਾ ਕੋ ਵਾਲੋ ਚੰਗੇ ਪੜੇ ਲਿਖੇ ਮੁੰਡੇ ਬਾਹਰ ਪਿੱਛਾ ਉਹ ਸਿਸਟਮ ਦੇ ਕਾਲਾ ਕੱਢਣ ਦੀ ਲੋੜ ਨਹੀਂ ਬਾਝ ਅਖਬਾਰਾਂ ਪੜ ਪੜ ਕੇ ਗਾਲਾਂ ਕੱਢੀ ਜਾਂਦੇ ਕੀ ਹੋ ਗਿਆ ਯਾਰ ਸਿਸਟਮ ਨੂੰ ਪਿੱਛੇ ਬੜੋ ਸਿਸਟਮ ਤੇ ਯਾਰ ਹਿੱਸਾ ਬਣੋ ਸਿਸਟਮ ਦਾ ਹੋਰ ਕੌਣ ਕਰੂਗਾ ਕੋਈ ਉਹਨਾਂ ਦੀ ਕੋਈ ਛੱਡ ਰੱਖਿਆ ਜੇ ਮੈਂ ਵੀ ਨਾ ਕਰਦਾ ਮੈਂ ਵੀ ਕਲਾਕਾਰ ਰਹਿੰਦਾ ਮੈਨੂੰ ਕੀ ਪ੍ਰੋਬਲਮ ਕੀ ਉੰਜੇ ਆਪਾਂ ਵਿੱਚ ਬੜੇ ਆ ਤਾਂ ਕੋਈ ਸੁਧਾਰ ਹੋਇਆ ਤਾਂ ਇਹ ਲਾਹੇ ਨੇ ਤਾਂ ਇਹਨਾਂ ਤੋਂ ਖੇੜਾ ਛੁੱਟਿਆ ਤਾਂ ਕੋਈ ਬਿਜਲੀ ਦਾ ਪ੍ਰਬੰਧ ਹੋਇਆ ਤਾਂ ਆਪਣੀਆਂ ਕੱਸੀਆਂ ਖਾਲ ਚੱਲੇ ਨੇ ਸੂਏ ਨਵੇਂ ਤਾਂ ਕੋਈ ਨੌਕਰੀਆਂ ਮਿਲਣ ਲੱਗੀਆਂ ਨੇ ਤਾਂ ਆਪਾਂ ਨੂੰ ਸਿਕ ਅਫਸਰ ਹੋਣ ਲੱਗੇ ਨੇ ਆਪਣੇ ਪਿੰਡਾਂ ਚ ਵੀ ਪਹਿਲਾਂ ਕਿੱਥੇ ਹੁੰਦੇ ਸੀ ਉਹ ਕਹਿੰਦਾ ਪੰਜ ਸਾਲ ਤੂੰ ਪੰਜ ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚਲੋ ਚਲੀ ਜੰਨੇ ਨਾਮ ਤੋ ਮੈਂ ਕੋਈ ਵੀ ਕਿਸੇ ਕਿਸਮ ਦਾ ਦਬਾਅ ਪਾਉਣ ਨਹੀਂ ਆਇਆ ਤੁਹਾਡੇ ਤੇ ਕਿ ਤੁਸੀਂ ਸਹਿਮਤੀ ਕਰੋ ਪਰ ਮੈਨੂੰ ਉਮੀਦ ਹੈ ਕਿ ਤੁਸੀਂ ਮੇਰਾ ਮਾਣ ਰੱਖੋ ਜੇ ਕੋਈ ਹੈਗਾ ਇੱਕ ਪਿੰਡ 'ਚ ਹਰੇਕ ਨੂੰ ਹੱਕ ਹੈ ਹਰੇਕ ਦਾ ਹੱਕ ਹੈ ਡੈਮੋਕ੍ਰੇਸੀ ਜੇਹੀ ਮਜਾ ਹੈ ਜੇਹੀ ਡੈਮੋਕ੍ਰੇਸੀ ਦਾ ਨਜ਼ਾਰਾ ਹੈ ਕਿਉਂਕਿ ਹਰੇਕ ਨੂੰ ਆਪਣਾ ਪੱਖ ਰੱਖਣ ਦਾ ਹੱਕ ਹੈ ਜੇ ਕੋਈ ਕਦਰ ਬੰਦਾ ਪਿੰਡ 'ਚ ਹੈਗਾ ਜਿਹੜਾ ਕਹਿੰਦਾ ਵੀ ਮੇਰਾ ਆ ਪੱਖ ਹੈ ਉਹਨੂੰ ਵੀ ਨਾਲ ਹੈ ਨਾਲ ਜੋੜੋ ਕਿ ਆ ਤੇਰਾ ਵੀ ਮਾਨਸਨ ਕਰ ਪਿੰਡ ਚੋਂ ਨਹੀਂ ਹੋ। ਵੱਧ ਕਰਾਂਗਾ। ਪਰ ਪਿੰਡ ਦਾ ਇਹਦੇ ਚ ਭਲਾ ਹੈ। ਜਦੋਂ ਜਿੱਧਰ ਪੰਚਾਇਤ ਕਹਿੰਦੀ ਹੈ, ਜਿੱਧਰ ਪਰੇ ਖੜੀ ਹੈ। ਉਧਰ ਫੈਸਲੇ ਹੋ ਜਾਂਦੇ ਨੇ। ਆ ਤਾਂ ਹੁਣ ठाणे ਤੋਂ ਨਹੀਂ ਜੱਲੇ ਨੇ। ਪਹਿਲਾਂ ਤਾਂ ਆਪਣੇ ਸਾਰੇ ਪਿੰਡਾਂ ਦੇ ਫੈਸਲੇ ਪਿੰਡਾਂ ਚ ਜਿੱਤਾਂ ਚ ਹੋ ਜਾਂਦੇ ਸੀ। ਗੁਰਦੁਆਰਾ ਦਾ ਕੁੰਡਾ ਖੋਲਣ ਦੇ ਫੈਸਲੇ ਹੁੰਦੇ ਮੈਂ ਦੇਖੇ ਨੇ ਇੱਥੀ ਇੱਥੀ ਕਿ ਚਲ ਵੀ ਮੋਟਰ ਚੋਰੀ ਹੋ ਗਈ। ਉਹ ਮੰਨਦਾ ਨਹੀਂ। ਕਾਚਲ ਗੁਰਦੁਆਰਾ ਦਾ ਕੋਡਾ ਹੋਦੂ ਮੈਂ ਮਾਫ ਕਰਦਾ ਐਨਾ ਡਰ ਹੁੰਦਾ ਸੀ ਗੁਰੂ ਮਾਰ ਪਰਮਾਤਮਾ ਦਾ ਹੁਣ ਤਾਂ ਗੁਰੂ ਸਾਹਿਬ ਨੂੰ ਸਿਰ ਤੇ ਚੱਕ ਲੈਣਗੇ ਆਮਜੋਰੀ ਵੀ ਕੀਤੀ ਹੋਵੇ ਕੋਈ ਕੋਈ ਦੀਨ ਜ਼ਮਾਨ ਹੀ ਨਹੀਂ ਰੱਬ ਨੂੰ ਵੇਚ ਕੇ ਖਾ ਜਾਣਗੇ ਪਰ ਆਪਾਂ ਇੱਕ ਮਿਸਾਲ ਬਣਈਏ ਛੋਟੇ ਕੋਲੇ ਪੱਤਰਕਾਰ ਵੀ ਆਇਆ ਕਰਨਗੇ ਅੱਜ ਵੀ ਆਏ ਹੋਏ ਨੇ ਅੱਜ ਵੀ ਪੁੱਛਣਗੇ ਉਹਨੂੰ ਮੇਰੇ ਤੋਂ ਬਾਅਦ ਪੁੱਛਣਗੇ ਕਿ ਕੀ ਫੈਸਲਾ ਕਰੋਗੇ ਮਨਪਾਲਾ ਰਾਜੀ ਵਧੀਆ ਫੈਸਲਾ ਕਰਤਾ ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਜੂਗੀ ਕਿ ਮੈਂ ਪਰਸੋਂ ਨੂੰ ਕਿਤੇ ਜਾਣਾ ਹੋਊਗਾ ਬਰਦਾਸ਼ਪੁਰ ਕਿਤੇ ਪਠਾਨਕੋਟ ਕਿਤੇ ਜਲੰਧਰ ਮੈਂ ਕਹੂੰਗਾ ਮੈਂ ਪਾ ਕੱਲ ਸਾਕੇ ਪਿੰਡ ਗਿਆ ਸੀ ਸਾਡੇ ਪਿੰਡਾਂ ਨੇ ਮੇਰੀ ਗੱਲ ਮੰਨ ਲਈ ਓਾਹ ਵਾਹ ਵਾਹ ਬੜਾ ਤਾਨ ਮਾ